ਦੋਸਤੋ, ਅੱਜ ਅਸੀਂ ਫਿਲੌਰ ਦੀ ਇੱਕ ਅਜਿਹੀ ਜਗ੍ਹਾ ਤੇ ਖੜੇ ਹਾਂ ਜਿੱਥੇ ਕਿ ਕ੍ਰਿਸਚਨ ਭਾਈਚਾਰੇ ਦਾ ਕਬਰਸਤਾਨ ਬਣਿਆ ਹੋਇਆ ਹੈ ਔਰ ਇਹ ਜਗ੍ਹਾ ਜੋ ਫਿਲੌਰ ਦੇ ਆਪਣੇ ਜਖੀਰੇ ਦੇ ਬਿਲਕੁਲ ਨਾਲ ਔਰ ਕਾਰਨਰ ਦੇ ਵਿੱਚ ਸਥਿਤ ਹੈਗੀ ਆ ਔਰ ਕਰੀਮਕਾ ਵਾਲੇ ਪਾਸੇ ਜਾਂਦੇ ਰੋਡ ਦੇ ਉੱਤੇ ਸਥਿਤ ਹੈਗੀ ਆ। ਔਰ ਇਸ ਜਗ੍ਹਾ ਤੇ ਜਦੋਂ ਆਪਾਂ ਆਉਂਦੇ ਹਾਂ ਤਾਂ ਜਦੋਂ ਰਸਤੇ ਦੇ ਵਿੱਚ ਦੇਖਦੇ ਹਾਂ ਕਿ ਬਹੁਤ ਵੱਡਾ ਕੂੜੇ ਦਾ ਇੱਕ ਅੰਬਾਰ ਲੱਗਿਆ ਹੋਇਆ ਹੈਗਾ, ਡੰਪ ਲੱਗਿਆ ਹੋਇਆ ਹੈਗਾ ਜਾਂ ਨਗਰ ਕੌਂਸਲ ਫਿਲੌਰ ਦਾ ਕੂੜਾ ਆ ਜਿਹੜਾ ਪੂਰੇ ਸ਼ਹਿਰ ਦਾ ਕੂੜਾ ਇਸ ਰੋਡ ਦੇ ਉੱਤੇ ਔਰ ਇਸ ਜਗ੍ਹਾ ਦੇ ਵਿੱਚ ਸੁੱਟਿਆ ਜਾ ਰਿਹਾ। ਤੁਸੀਂ ਮੇਰੇ ਕੈਮਰਾਮੈਨ ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ ਇੱਥੇ ਇਸ ਕੂੜੇ ਦੀਆਂ। ਇੱਥੇ ਪਿਛਲੇ ਦੋ ਹਜ਼ਾਰ ਅਠਾਰਾਂ ਜੂਨ ਦੋ ਹਜ਼ਾਰ ਅਠਾਰਾਂ ਦਾ ਇੱਕ ਨੀਂਹ ਪੱਥਰ ਲੱਗਾ ਹੋਇਆ ਹੈਗਾ ਆ ਔਰ ਇਸ ਨੀਂਹ ਪੱਥਰ ਤੋਂ ਸਾਫ਼ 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 ਦੇਖਿਆ ਜਾ ਸਕਦਾ ਕਿ ਇੱਥੇ ਸਾਢੇ ਪੰਜ ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਕ੍ਰਿਸ਼ਨਾ ਦੇ ਕਬਰਸਤਾਨ ਦੀ ਚਾਰ ਦੀਵਾਰੀ ਅਤੇ ਸ਼ੈੱਡ ਦੀ ਉਸਾਰੀ ਦਾ ਨੀਂਹ ਪੱਥਰ ਜੋ ਮੌਜੂਦਾ ਜਲੰਧਰ ਦੇ ਮੈਂਬਰ ਆਫ ਪਾਰਲੀਮੈਂਟ ਹੈਗੇ ਮਾਨਯੋਗ ਸ੍ਰੀ ਸੰਤੋਖ ਸਿੰਘ ਚੌਧਰੀ ਜੀ ਵੱਲੋਂ ਰੱਖਿਆ ਗਿਆ ਸੀਗਾ। ਇੱਕ ਤਸਵੀਰ ਹੈਗੀ ਆ ਔਰ ਦੂਜੀ ਤਸਵੀਰ ਤੁਸੀਂ ਦੂਜੇ ਪਾਸੇ ਦੀ ਦੇਖੋਗੇ ਕਿ ਜਿਹੜਾ ਕਬਰਸਤਾਨ ਹੈਗਾ ਆ ਉੱਥੇ ਕਾਫੀ ਘੱਟੋ ਘੱਟ ਦਸ ਦਸ ਫੁੱਟ ਅੱਠ ਅੱਠ ਫੁੱਟ ਭੰਗ ਉੱਗੀ ਹੋਈ ਹੈਗੀ ਆ ਔਰ ਕਹਿ ਸਕਦੇ ਆ ਕਿ ਇਹ ਦੇਖਣ ਨੂੰ ਵੀ ਕਬਰਸਤਾਨ ਨਹੀਂ ਲੱਗਦਾ ਹੈਗਾ, ਦੇਖਣ ਨੂੰ ਲੱਗਦਾ ਕਿ ਇਹ ਜੰਗਲ ਏਰੀਆ ਹੈਗਾ ਆ। ਤੁਸੀਂ ਅੱਗੇ ਵੀ ਦੇਖ ਸਕਦੇ ਹੈਗੇ ਆ ਕਿ ਬਹੁਤ ਵੱਡੇ ਪੱਧਰ ਦੇ ਵਿੱਚ ਬੂਟੀ ਫੈਲੀ ਹੋਈ ਹੈਗੀ ਆ, ਨਾ ਕੋਈ ਇੱਥੇ ਪਾਣੀ ਦਾ ਪ੍ਰਬੰਧ ਹੈਗਾ ਆ ਔਰ ਕੋਈ ਵੀ ਜਿਹੜੀ ਇੱਥੇ ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈਗਾ, ਨਾ ਕੋਈ ਚਾਰ ਦੀਵਾਰੀ ਹੋਈ ਹੈਗੀ ਆ ਇੱਥੇ ਔਰ ਸ਼ੈੱਡ ਤਾਂ ਬਹੁਤ ਦੂਰ ਦੀ ਗੱਲ ਹੈਗੀ ਆ। ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਪੂਰੇ ਭਾਰਤ ਦੇ ਵਿੱਚ ਵੀ ਇੱਕ ਜੋ ਕ੍ਰਿਸਚਨ ਭਾਈਚਾਰਾ ਹੈਗਾ ਉਹਨੂੰ ਮਾਈਨੋਰਟੀ ਦੇ ਰੂਪ ਦੇ ਵਿੱਚ ਗਿਣਿਆ ਜਾਂਦਾ ਹੈਗਾ ਆ, ਪਰ ਇਹ ਇੱਕ ਵਿਤਕਰਾ ਦੇਖਿਆ ਜਾ ਸਕਦਾ ਹੈਗਾ ਕਿ ਕ੍ਰਿਸਚਨ ਭਾਈਚਾਰੇ ਦੇ ਨਾਲ ਇੱਕ ਸਿੱਧਾ ਸਿੱਧਾ ਵਿਤਕਰਾ ਹੈਗਾ ਆ ਕਿ ਨਾ ਤਾਂ ਉਹਨਾਂ ਉਹਨਾਂ ਦੇ ਮਤਲਬ ਡੈਥ ਤੋਂ ਬਾਅਦ ਉਹਨਾਂ ਨੂੰ ਦਬਾਉਣ ਦੇ ਲਈ ਜੋ ਉਹ ਅੰਤਿਮ ਰਸਮਾਂ ਹੁੰਦੀਆਂ ਹੈਗੀਆਂ ਆ ਉਹਨਾਂ ਨੂੰ ਦਬਾਉਣ ਦੇ ਲਈ ਕੋਈ ਵੀ ਕੋਈ ਖਾਸ ਉਪਰਾਲਾ ਸਰਕਾਰ ਕਰਦੀ ਨਜ਼ਰ ਨਹੀਂ ਆ ਰਹੀ। ਔਰ ਜੋ ਵੀ ਮਾਈਨੋਰਟੀਜ਼ ਕਮਿਸ਼ਨ ਹੈਗੇ ਆ ਉਹਨਾਂ ਦੇ ਧਿਆਨ ਵਿੱਚ ਇਹ ਗੱਲ ਲਿਆਣੀ ਬਣਦੀ ਹੈਗੀ ਆ ਕਿ ਇਸ ਇਸ਼ੂ ਵੱਲ, ਇਸ ਮੁੱਦੇ ਵੱਲ ਖਾਸ ਧਿਆਨ ਦਿੱਤਾ ਜਾਣਾ ਚਾਹੀਦਾ ਹੈਗਾ ਆ ਤਾਂ ਜੋ ਇਸ ਸਮੱਸਿਆ ਨੂੰ ਜਲਦ ਤੋਂ ਜਲਦ ਸੁਲਝਾ ਸੁਲਝਾਇਆ ਜਾ ਸਕੇ।